ਪੋਲ ਚਣ ਤੋਂ ਪਹਿਲਾਂ ਵੋਟ ਪਾਉਣਾ ਕਿ ਕਹਿਣਾ ਚਾਹੁੰਦੇ ਹੋ ਇਹ ਜਰੂਰੀ ਕੰਮ ਆ ਤੇ ਕਰਨਾ ਚਾਹੀਦਾ ਆ ਜ਼ਿੰਮੇਵਾਰੀ ਦਾ ਕੰਮ ਆ ਪੋਟਿੰਗ ਦਾ ਇਸਤੇਮਾਲ ਕਰੋ ਆਪਣਾ ਆਪਣਾ ਰਾਈਟ ਆ ਤੇ ਇੱਥੋਂ ਹੀ ਆਪਾਂ ਜੋੜੀ ਆਪਣੀ ਸੋਚ ਆ ਗਾਂ ਦੀ ਇੱਥੋਂ ਹੀ ਸ਼ੁਰੂ ਹੋਣਾ ਪੋਲ ਚਣ ਤੋਂ ਪਹਿਲਾਂ ਵੋਟ ਪਾਉਣਾ ਕਿ ਕਹਿਣਾ ਚਾਹੁੰਦੇ ਹੋ ਇਹ ਜਰੂਰੀ ਕੰਮ ਆ ਤੇ ਕਰਨਾ ਚਾਹੀਦਾ ਆ ਜ਼ਿੰਮੇਵਾਰੀ ਦਾ ਕੰਮ ਆ ਦਾ ਹੋਰ ਲੋਕਾਂ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੁੰਦੇ ਹੋ ਲੋਕ ਤਾਂ ਘਰੇ ਬੈਠਾ ਜਾਓ ਵੋਟਿੰਗ ਦਾ ਇਸਤੇਮਾਲ ਕਰੋ ਆਪਣਾ ਆਪਣਾ ਰਾਈਟ ਆ ਤੇ ਇੱਥੋਂ ਹੀ ਆਪਾਂ ਜੋੜੀ ਆਪਣੀ ਸੋਚ ਆ ਗਾਂ ਦੀ ਇੱਥੋਂ ਹੀ ਸ਼ੁਰੂ ਹੋ ਓਕੇ ਭਾਜੀ ਕਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਪਤਾ ਲੱਗਾ ਕਿ ਸਵੇਰੇ ਕੋਈ ਜਾਸਪਾ ਮਾਹੌਲ ਬਣਿਆ ਹਾਂਜੀ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੈਂ ਸਾਬਾ ਸਰਪੰਚ ਪਿੰਡ ਬੋਦੀ ਦੀ ਕੋਈ ਤੋਂ ਸਾਡੇ ਪਿੰਡ ਦਾ ਬੜੇ ਅਮਨ ਅਮਾਨ ਨਾਲ ਬੜੀ ਵਧੀਆ ਇਲੈਕਸ਼ਨ ਚੱਲ ਰਹੀ ਜੀ ਸਵੇਰੇ 8 ਵਜੇ ਪੋਲਿੰਗ ਸ਼ੁਰੂ ਹੋ ਗਈ ਬੜਾ ਉਤਸ਼ਾਹ ਹੀ ਸਾਰਿਆਂ ਚ ਬਹੁਤ ਜਾਣੇ ਵੋਟਾਂ ਪਾਉਣ ਆ ਗਏ ਉਦੀ ਤੋਂ ਬਾਅਦ ਇਹ ਜਿਹੜਾ ਦੀਪੂ ਜੈਂਦੀਪੁਰੀਆ ਇੰਨੇ ਘਟੋ ਘਟ ਬੜੀ ਮਢੀਰ ਲਿਆ ਕੇ ਤੇ ਪਹਿਲਾਂ ਇੱਥੇ ਇਹਨਾਂ ਨੇ ਬੜਾ ਟੈਂਟ ਟੁੰਟ ਲਾਉਣਾ ਸ਼ੁਰੂ ਕਰਤਾ ਕਿਉਂਕਿ ਪਿੰਡ ਦਾ ਬੰਦਾ ਤੇ ਸਾਰਿਆਂ ਨੂੰ ਪਤਾ ਇਹਨਾਂ ਕੋਲ ਨਾਲ ਕੋਈ ਹੈਗਾ ਨਹੀਂ ਫੇਰ ਚਲੋ ਆਪਾਂ ਕਿਹਾ ਚਲੋ ਲਾਉਂਦੇ ਨੇ ਲਾ ਲਓ ਕੋਈ ਦਿੱਕਤ ਨਹੀਂ ਅਹੀਂ ਮੈਂ ਮੁੰਡਿਆਂ ਨੂੰ ਕਿਹਾ ਯਾਰ ਤੁਸੀਂ ਆਪਣਾ ਕੰਮ ਕਰੋ ਸਾਰਾ ਪਿੰਡ ਇੱਕ ਤਰਫਾ ਆਪਾਂ ਨਹੀਂ ਕੋਈ ਗੱਲ ਕਰਨੀ ਇਹਨਾਂ ਦੀ ਉੱਤੇ ਸਾਰੀ ਮਢੀਰ ਬੈ ਕੇ ਜੇ ਕੋਈ ਲੇਡੀ ਆਉਂਦੀ ਕੋਈ ਚ ਆਉਂਦਾ ਉੱਤੇ ਮਾਹੌਲ ਵਾਤਾਵਰਨ ਗੰਦਾ ਕਰਦੇ ਸੀ ਜੀ ਇੰਨੀ ਗੱਲ ਦੇ ਵਿੱਚ ਜਦੋਂ ਮੇਰੇ ਤੱਕ ਗੱਲ ਆਈ ਫਿਰ ਮੈਂ ਉਹਨਾਂ ਕੋਲ ਗਿਆ ਮੈਂ ਉਹਨਾਂ ਨੂੰ ਕਿਹਾ ਯਾਰ ਭਾਈ ਸਾਹਿਬ ਤੁਸੀਂ ਟੈਂਟ ਲਾ ਲਿਆ ਵਾ ਸਾਰਾ ਕੁਝ ਕਰ ਲਿਆ ਏ ਚਲੋ ਤੁਹਾਡਾ ਬੂਥ ਲੱਗ ਗਿਆ ਤੁਹਾਡੀ ਇੱਜ਼ਤ ਰਹਿ ਗਈ ਆ ਤੁਸੀਂ ਇੱਥੋਂ ਚਲ ਜਓ ਤੇ ਮਹੌਲ ਮੇਰੇ ਪਿੰਡ ਦਾ ਗੰਦਾ ਨਾ ਕਰੋ ਬੀਬੀਆਂ ਸਾਡੇ ਬੂਰ ਤੇ ਵੇਖੋ ਬੀਬੀਆਂ ਕਿੰਨੀਆਂ ਬੈਠੀਆਂ ਨੇ ਜੀ ਸਾਰੇ ਹਨਾ ਮੁੰਡੇ ਬੈਠੇ ਵਿਚਾਰੇ ਤੇ ਮੈਂ ਕਿਹਾ ਇਹ ਚੀਜ਼ ਮੈਂ ਨਹੀਂ ਜੀ ਬਰਦਾਸ਼ਤ ਕਰਨੀ ਇੱਥੋਂ ਚਲ ਜੋ ਉਹ ਮੇਰੇ ਨਾਲ ਮਾੜਾ ਚੰਗਾ ਬੋਲਣ ਲੱਗ ਪਏ ਫਿਰ ਮੈਂ ਉੱਥੇ ਕਿਹਾ ਮੈਂ ਕਿਹਾ ਕੋਈ ਗੱਲ ਨਹੀਂ ਯਾਰ ਫਿਰ ਆਪਾਂ ਵੀ ਜੋ ਹਨਾ ਮੈਂ ਕਿਹਾ ਮੇਰੇ ਪਿੰਡ 'ਚ ਮੈਂ ਪ੍ਰਸ਼ਾਸਨ ਨੂੰ ਬੋਲਿਆ ਮੈਂ ਕਿਹਾ ਸਰ ਤੁਹਾਡੇ ਕੋਲ 10-20 ਮਿੰਟ ਦਾ ਸਮਾਂ ਜੀ ਮੇਰੇ ਪਿੰਡ ਦਾ ਮਹੌਲ ਗੰਦਾ ਕਰਨ ਦੇ ਨੇ ਜੇ ਤੁਸੀਂ ਇਹਨਾਂ ਨੂੰ ਇੱਥੋਂ ਪਿੰਡੋਂ ਬਾਹਰ ਨਾ ਕੱਢਿਆ ਪਿੰਡ ਦੇ ਬੰਦੇ ਰਹਿਣ ਦੋ ਬਾਹਰ ਦੇ ਕੱਢ ਦੋ ਤੇ ਜੇ ਨਾ ਕੱ ਤੇ ਚਲੋ ਪ੍ਰਸ਼ਾਸਨ ਨੇ ਸਹਿਯੋਗ ਕੀਤਾ ਜੀ ਵਿਚਾਰੇ ਸਾਰੇ ਅਫਸਰਵਦਿਆ ਨੇ ਮੌਕੇ ਤੇ ਆ ਗਏ ਮੌਕੇ ਤੇ ਨਾ ਸਾਰਿਆਂ ਨੂੰ ਪਹੁੰਚਾਇਆ ਇਹਦਾ ਹਾਰ ਡਾਕਟਰ ਦਾਰਸਤਾਰ ਨੂੰ ਹਾਰ ਵੀਰ ਜੀ ਮੈਨੂੰ ਇੰਨੀ ਛੋਟੀ ਰਾਜਨੀਤੀ ਮੈਂ ਤੇ ਉਹ ਵੱਡੇ ਲੀਡਰ ਜਿਨ੍ਹਾਂ ਨੇ ਇਹਨੂੰ ਅੱਗੇ ਕੀਤਾ ਬਟਾਲੇ ਦੇ ਵਿੱਚ ਮੈਨੂੰ ਤੇ ਉਹਨਾਂ ਤੇ ਹਾਸਾ ਆਉਂਦਾ ਯਾਰ ਤੂੰ ਇਹਨੂੰ ਕੁਝ ਤੇ ਦੱਸ ਦੋ ਮੰਨ ਲਓ ਮੈਂ ਕਹਿਤਾ ਇੱਕ ਸਰਪੰਚ ਨੇ ਕਹਿਤਾ ਬੂਥ ਨਹੀਂ ਲੱਗਣਾ ਯਾਰ ਤੂੰ ਬੂਥ ਲਾਉਣ ਵਾਸਤੇ ਸਾਰਾ ਦੁਨੀਆ ਛੱਡ ਕੇ ਮੇਰੇ ਪਿੰਡ 'ਚ ਸਾਰਾ ਪੰਜਾਬ ਬਿਠਾਤਾ ਲਿਆ ਕੇ ਪਿੰਡ ਦਾ ਕੋਈ ਤੇਰੇ ਨਾਲ ਕੋਈ ਬੰਦਾ ਨਹੀਂ ਤੇ ਮੈਂ ਉਹਨਾਂ ਨੂੰ ਵੀ ਬੋਲਣਾ ਜਿਹੜੇ ਇਹਦੇ ਵੱਡੇ ਲੀਡਰ ਨੇ ਨਾ ਯਾਰ ਸਰਦਾਰ ਜੀ ਤੁਸੀਂ ਸਾਰੇ ਏਡੇ ਵਧੀਆ ਬੰਦੇ ਪਰ ਤੁਸੀਂ ਕੀ ਕਰਦੇ ਹੋ ਯਾਰ ਕੀ ਕਰਨ ਦੇ ਜੇ ਬਦਮਾਸ਼ੀ ਕਰਾਉਂਗੇ ਬਟਾਲੇ ਬਦਮਾਸ਼ੀ ਨਹੀਂ ਜੇ ਕੋਈ ਚੱਲਦਾ ਨਾ ਕੋਈ ਬਰਦਾਸ਼ਤ ਕਰਦਾ ਹੁਣ ਪਿੰਡ ਦਾ ਕੋਈ ਬੰਦਾ ਨਹੀਂ ਬੂਥ ਲਾਤਾ ਹੈ ਬੂਥ ਲਾ ਕੇ ਫਿਰ ਪੁਲਿਸ ਨੇ ਭਜਾਤਾ ਹੈ ਬੂਥ ਤੇ ਇੱਕ ਵੀ ਬੰਦਾ ਨਹੀਂ ਬੈਠਾ ਤੁਸੀਂ ਦੇਖ ਲਓ ਉੱਥੇ ਜਾ ਕੇ ਜੀ ਪਿੰਡ ਦਾ ਬੰਦਾ ਪਿੰਡ ਦੀ ਇਲੈਕਸ਼ਨ ਹੈ ਪਿੰਡ ਦੇ ਵਿੱਚ ਮੈਂ ਤਾਂ ਇਹ ਚੀਜ਼ ਹੋਣ ਨਹੀਂ ਦੇਣੀ ਜੀ ਇਸ ਕਰਕੇ ਇਹ ਚੀਜ਼ ਦਾ ਜਿਹੜਾ ਇਹ ਨਾ ਆਪਾਂ ਪੂਰਾ ਡਟ ਕੇ ਸਾਹਮਣਾ ਵਿਰੋਧ ਹਰ ਚੀਜ਼ ਜੋ ਬਣ ਪਾਏਗਾ ਉਹ ਕਰਾਂਗੇ ਸਾਰੇ ਸ਼ਾਂਤੀ ਨਾਲ ਚੱਲਦੀ ਵੀਰ ਜੀ ਬਹੁਤ ਅਮਨ ਸ਼ਾਂਤੀ ਹੈ ਜੀ ਅੰਦਰ ਇੱਕ ਵੀ ਕੋਈ ਗੱਲ ਨਹੀਂ ਹੋਈ ਸਾਰੇ ਮੁਲਾਜ਼ਮ ਨੇ ਸਾਰੇ ਅਫਸਰ ਨੇ ਬੜਾ ਵਧੀਆ ਉਹ ਸਾਥ ਦੇਣ ਦੇ ਨੇ ਪਰ ਗੱਲ ਹੋਈ ਬਾਹਰ ਹੋਈ ਹੈ ਜੀ ਹੈਨਾ ਕਿਉਂਕਿ ਇਹਨਾਂ ਨੇ ਆਪਣੀ ਇੱਜ਼ਤ ਬਚਾਉਣ ਵਾਸਤੇ ਜਿਹੜੇ ਇਹਦੇ ਬੋਸਸ ਨੇ ਉਹਨਾਂ ਨੂੰ ਇਹਨੇ ਖੁਸ਼ ਕਰਨ ਵਾਸਤੇ ਵੀ ਵੇਖੋ ਜੀ ਮਬੂਤ ਲਾਤਾ ਬਾਹਰ 100 150 ਬੰਦਾ ਬਿਠਾ ਕੇ ਉੱਥੇ ਫੋਟੋਆਂ ਫਾਟਵਾ ਖਿੱਚ ਲੀਆਂ ਨੇ ਵੀ ਅਹੀਂ ਜੀ ਬੋਦੀ ਦੀ ਕੋਈ ਮੂਤ ਲਾ ਲਿਆ ਚੱਲ ਲਾ ਲਿਆ ਯਾਰ ਪਰ ਤੂੰ ਬੰਦੀ ਥੋੜਾ ਮੈਂ ਬਹਿਣ ਦਊਗਾ ਹੈਨਾ ਪਿੰਡ ਇੰਨੇ ਚੀ ਤੁਹਾਡੀ ਜੇਤਾ ਤੁਸੀਂ ਬੂਥ ਲਾ ਲਿਆ ਬਾਹਰੋਂ 1.5 200 ਬੰਦਾ ਲਿਆ ਕੇ ਵੀ ਟੈਂਟ ਗੱਡਤਾ ਉਥੇ ਚਾਰ ਬਾਲੇ ਲਾ ਕੇ ਤੇ ਇਹ ਤੁਹਾਡੀ ਭਰਾ ਜੇਤੀ ਜੇ ਤੇ ਜਿਹੜੇ ਮੈਂ ਤੇ ਕਿਹਨਾਂ ਪਤਾ ਨਹੀਂ ਕੌਣ ਇਹਨੂੰ ਸਲਾਹ ਦਿੰਦਾ ਤੇ ਕੌਣ ਕੀ ਕਰਦਾ ਇਹਨੇ ਸਾਰਾ ਫੋਕਸ ਹੀ ਬੋਦੀ ਦੀ ਖੂਈ ਦੇ ਵਿੱਚ ਕਰਤਾ ਪੂਰੇ ਪੰਜਾਬ ਦੇ ਵਿੱਚੋਂ ਫੋਨ ਆਉਣ ਡੇ ਨੇ ਵੀ ਕੀ ਹੈ ਕੀ ਹੈ ਮੈਨੂੰ ਤਾਂ ਸਮਝ ਨਹੀਂ ਲੱਗਦਾ ਏਡੀ ਕਿ ਛੋਟੀ ਮਾਨਸਿਕਤਾ ਦਾ ਮਾਨਸਿਕਤਾ ਦਾ ਬੰਦਾ ਏ ਪਤਾ ਨਹੀਂ ਕੀ ਕਰਨ ਡਿਆ ਇਹੋ ਜੀ ਕੋਈ ਗਲਬਾਦ ਨਹੀਂ ਉਹ ਪਾਰਟੀ ਵਰਕਰਾਂ ਦੀ ਆਪਸ ਵਿੱਚ ਹੁੰਦੀ ਆ ਪੋਲ ਬਾਰ ਦੇ ਬੂਥ ਤੋਂ ਬਾਕੀ ਪੁਲਿਸ ਜਿਹੜਾ ਸਟੇਸ਼ਨ ਹੈਗਾ ਬਿਲਕੁਲ ਪੀਸਫੁਲ ਚੱਲਿਆ ਤਨ ਦੀ ਕੋਈ ਵੀ ਤਨ ਦੀ ਪ੍ਰੋਬਲਮ ਨਹੀਂ ਆ ਰਹੀ ਬਿਲਕੁਲ ਠੀਕ ਹੈ ਬਟਾਲਾ ਪੁਸ ਤੋਂ ਬੋਲੋ ਆਪਣੀ ਕੋਟ ਤਨ ਬਿਲਕੁਲ ਤਨਤਾ ਜੀ ਸਾਰੇ ਬੰਦੇ ਬਿਲਕੁਲ ਲਾਟ ਨੇ ਸਾਰੀ ਜਗਾ ਤੇ ਆਪਣੇ ਨਾਲ ਜਾ ਰਿਹਾ ਜੀ ਕਿ ਕੋਈ ਹੋਈ ਪ੍ਰੋਬਲ ਆਉਂਦੀ ਆ 500 ਵਾਲੇ ਮੌਕੇ ਤੇ ਪਹੁੰਚ ਜਣੇ ਸ਼ਰਾਤੀ ਅਫਸਰਾਂ ਨੂੰ ਕੀ ਮੈਸੇਜ ਸਾਡੇ ਸਾਡੀ ਜੀ ਸ਼ਰਾਤੀ ਅਫਸਰ ਜਿਹੜੇ ਵੀ ਬੰਦੇ ਆ ਭੀ ਪੋਲ 'ਚ ਕੋਈ ਵਿਗੜਨਾ ਪਾਉਣ ਆਪਣੇ ਅਮਨ ਮਾਨਾ ਆਪਣੀਆਂ ਜਿਹੜੀਆਂ ਵੋਟ ਦਾ ਹੱਕ ਆ ਜਰਿਆ ਉਹ ਜੂਤ ਕਰਨੇ